ਆਹ ਜਿਹੜੀ ਜ਼ਮੀਨ ਦਾ ਝਗੜਾ ਚੱਲ ਰਿਹਾ ਪਿੰਡ ਬਾਣੀਆਂ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਤੇ ਮੈਂ ਸਮਾਂ ਤਕਰੀਬਨ 4 ਕੁ ਵਜੇ ਦਾ ਹੈਗਾ, 4:30 ਦਾ, ਕਿ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਇੱਥੇ ਸ਼ਰਾਰਤੀ ਅਨਸਰ ਸੀਗੇ, ਜਿਹੜੇ ਸਮੈਕ ਦਾ ਕੰਮ ਕਰਦੇ ਨੇ, ਮੇਰੇ ਗਵਾਂਢੀ ਜਿਹੜੇ ਉਹ ਹੈਰੋਇਨ ਦਾ ਕੰਮ ਕਰਦੇ ਆ। ਲਗਾਤਾਰ ਮੈਂ ਪਹਿਲਾਂ ਵੀ ਦਰਖਾਸਤਾਂ ਦੇ ਚੁੱਕਾ ਐਸਐਸਪੀ ਤਰਨਤਾਰਨ ਸਾਹਿਬ ਨੂੰ, ਉਹਨਾਂ ਦੇ ਉੱਪਰ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਹੋਈ। ਤੇ ਜਿਹੜੇ ਇਹ ਦੋਸ਼ੀ ਨੇ, ਇਹ ਹੈਰੋਇਨ ਦਾ, ਚਿੱਟੇ ਦਾ ਕੰਮ ਕਰਦੇ ਨੇ, ਤਾਂ ਇਹਨਾਂ ਦਾ ਮੈਡੀਕਲ ਦੀ ਵੀ ਮੰਗ ਕਰਾਂਗਾ। ਤਾਂ ਇਹ ਜਿਹੜੇ ਇਨਸਾਨ ਨੇ ਅੱਜ ਪੈਲੀ ਵਾਹੁਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਆਹ ਤੁਸੀਂ ਦੇਖ ਸਕਦੇ ਜੇ, ਆਹ ਜ਼ਮੀਨ ਮੇਰੀ ਵਾਹੁਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਇਹਨਾਂ ਨੇ ਆਹ ਜਿਹੜੀ ਜ਼ਮੀਨ ਆ, ਇਹ ਇੰਨੀ ਵਾਹੀ ਸਿਰਫ। ਇਹ ਤੋਂ ਬਾਅਦ 'ਚ ਇਹਨਾਂ ਨੇ ਜਦੋਂ ਪਤਾ ਲੱਗ ਗਿਆ ਕਿ ਹੁਣ ਮੁਲਾਜ਼ਮਾਂ ਕੋਲ ਗਏ ਆ, ਚੌਂਕੀ ਖਡੂਰ ਸਾਹਿਬ, ਤੇ ਇੰਨੀ ਪੈਲੀ ਖਾਲੀ ਛੱਡਤੀ ਇਹਨਾਂ ਨੇ। ਆਹ ਜ਼ਮੀਨ ਅੱਧੀ ਵਾਹੀ ਆ, ਅੱਧੀ ਵਾਹੀ ਹੋਈ ਆ ਤੇ ਅੱਧੀ ਖਾਲੀ ਛੱਡਤੀ ਆ। ਇਹਨਾਂ ਨੇ ਪੂਰੀ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕੀਤੀ, ਗੁੰਡਾਗਰਦੀ ਕੀਤੀ ਆ। ਤੇ ਮੈਂ ਆਣ ਕੇ ਜਦੋਂ ਲਾਈਵ ਕੀਤਾ ਫੇਸਬੁੱਕ ਦੇ ਉੱਪਰ, ਆਣ ਕੇ ਮੈਂ ਫੇਸਬੁੱਕ ਦੇ ਉੱਪਰ ਲਾਈਵ ਕੀਤਾ, ਉਦੋਂ ਫਿਰ ਇਹ ਦੋਸ਼ੀ ਜਿਹੜੇ ਆ ਭੱਜੇ ਆ। ਤੇ ਚੌਂਕੀ ਇੰਚਾਰਜ ਸਾਹਿਬ ਦੇ ਕੋਲ ਬੈਠਾ ਰਿਹਾ ਮੈਂ, ਤਕਰੀਬਨ ਅੱਧਾ ਪੌਣਾ ਘੰਟਾ ਮੈਂ ਬੈਠਾ ਰਿਹਾ ਵਾਂ। ਤੇ ਉਹ ਕੈਮਰੇ ਦੇ ਵਿੱਚ ਵੀ ਚੌਂਕੀ ਖਡੂਰ ਸਾਹਿਬ ਦੇ ਵੀਡੀਓ ਵੀ ਮਿਲ ਸਕਦੀਆਂ ਨੇ। ਤੇ ਇਹ ਮੇਰੀ ਜ਼ਮੀਨ ਦੇ ਉੱਪਰ ਜਿਹੜਾ ਇਹਨਾਂ ਨੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਪੂਰੀ। ਤੇ ਆਹ ਤੁਸੀਂ ਜ਼ਮੀਨ ਮੇਰੀ ਦੇਖ ਸਕਦੇ ਚਾਰੇ ਪਾਸੇ, 3.5 ਕਿੱਲੇ ਮੇਰੀ ਜ਼ਮੀਨ ਹੈ ਇੱਥੇ। ਤੇ ਬਾਕੀ ਜ਼ਮੀਨ ਮੇਰੀ ਝਗੜੇ ਤੋਂ ਅਗਾੜੀ ਜਿਹੜੀ ਉਹ ਝਗੜੇ ਤੋਂ ਬਗੈਰ ਆ ਸਾਰੀ। ਪਰਲੀ ਸਾਈਡ ਤੇ ਮੇਰੀ ਜ਼ਮੀਨ ਆ, ਉਹ ਝਗੜੇ ਤੋਂ ਬਗੈਰ ਆ। ਤੇ ਆਹ ਜਿਹੜੀ ਜ਼ਮੀਨ ਦਾ 3.5 ਕਿੱਲੇ ਦਾ ਮੇਰਾ ਝਗੜਾ ਚੱਲ ਰਿਹਾ ਵਾ। ਤੇ ਬੰਦੇ ਹੈਰੋਇਨ ਦਾ ਕੰਮ ਕਰਦੇ ਆ। ਲਗਾਤਾਰ ਮੈਂ ਵੀਡੀਓ ਵੀ ਪਾ ਚੁੱਕਾ ਪਹਿਲਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਮੈਂ ਲਿਖਤੀ ਦਰਖਾਸਤ ਦੇ ਚੁੱਕਾ ਕਿ ਇਹ ਬੰਦੇ ਜਿਹੜੇ ਆ ਚਿੱਟੇ ਦਾ ਕੰਮ ਕਰਦੇ ਆ, ਪਰ ਪੁਲਿਸ ਵੱਲੋਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸ ਚੁੱਕਾ ਕਿ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਆ। ਇਹ ਤੁਰੀ ਫਿਰਦੀ ਇੱਕ ਲਾਸ਼ ਆ, ਹਰਜੀਤ ਸਿੰਘ ਜਿਹੜਾ ਵਾ, ਉਹ ਤੁਰੀ ਫਿਰਦੀ 302 ਆ, ਕਿ ਕਿਤੇ ਨਾ ਕਿਤੇ ਸਾਡੇ ਦੇ ਉੱਪਰ ਜਿਹੜਾ ਇਹ ਪਰਚਾ ਦੁਬਾਰਾ ਨਾ ਬਣਾਉਣ ਦੀ ਕੋਸ਼ਿਸ਼ ਕਰਨ। ਪਹਿਲਾਂ ਵੀ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ। ਤੇ ਇਹ ਤੁਰੀ ਫਿਰਦੀ ਲਾਸ਼ ਮੈਂ ਦਿਖਾ ਦੇਣਾ ਤੁਹਾਨੂੰ ਪਹਿਲਾਂ ਇੱਕ ਵਾਰ, ਤੁਸੀਂ ਵੇਖ ਲਿਓ ਮਾੜੀ ਜੀ। ਆਹ ਦੇਖੋ, ਇਹ ਬੰਦਾ ਤੁਰੀ ਫਿਰਦੀ ਲਾਸ਼ ਵੇਖ ਲਓ, ਹੈਰੋਇਨ ਦਾ ਸੇਵਨ ਕਰਦਾ, ਚਿੱਟੇ ਦਾ ਵਪਾਰ ਕਰਦਾ। ਉਹ ਸਾਹਮਣੇ ਇਹਨਾਂ ਦੀ ਮੋਟਰ ਆ, ਪਰਲੀ ਸਾਹਮਣੇ ਆਹ ਜਿਹੜੀ, ਇੱਥੇ ਹੈਰੋਇਨ ਦਾ ਕੰਮ ਕਰਦੇ ਆ। ਤਰਨਤਾਰਨ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ ਕਿ ਅਸੀਂ ਜਿਹੜਾ ਵਾ ਇਹਨਾਂ ਦੋਸ਼ੀਆਂ ਦੇ ਉੱਪਰ ਜਿਹੜਾ ਕਾਰਵਾਈ ਕਰ ਦਈਏ। ਪਤਾ ਨਹੀਂ ਕਿਹੜੀ ਚੀਜ਼ ਦਾ ਡਰ ਇਹਨਾਂ ਨੂੰ, ਕਿ ਕਿਸ ਚੀਜ਼ ਤੋਂ ਡਰ ਰਹੇ ਨੇ, ਕਿ ਕਿਉਂ ਡਰਦੇ, ਕਿਹੜੀ ਗੱਲੋਂ ਆ, ਅੱਜ ਤੱਕ ਮੈਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ। ਤੇ ਅੱਜ ਫੇਰ ਇਹ ਬੰਦੇ ਆਪਦੇ ਇਕੱਠੇ ਕਰਕੇ ਨਾਲ ਤੇ ਅੱਜ ਜ਼ਮੀਨ ਮੇਰੀ ਵਾਹੁਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਤੇ ਮੈਂ ਫੇਰ ਅੱਜ ਆਹ ਸਾਰੀ ਜ਼ਮੀਨ ਤੁਹਾਨੂੰ ਦਿਖਾ ਰਿਹਾ। ਆਹ ਇਹਦੇ ਮੁੰਡੇ ਦੋਵੇਂ, ਆਹ ਦੋਵੇਂ ਮੁੰਡੇ ਆ ਹਰਜੀਤ ਸਿੰਘ ਦੇ, ਤੇ ਇਹਨਾਂ ਨੇ ਆਹ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਹੁਣ ਟਰੈਕਟਰ ਭਜਾ ਕੇ ਲੈ ਗਏ ਆ। ਤੇ ਜੇਕਰ ਮੇਰਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਇਹ ਬੰਦੇ ਦੋਸ਼ੀ ਜਿਹੜੇ ਆ, ਇਹ ਇਸ ਚੀਜ਼ ਦੇ ਜ਼ਿੰਮੇਵਾਰ ਹੋਣਗੇ। ਤੇ ਆਹ ਤੁਹਾਨੂੰ ਦਿਖਾ ਦੇਣਾ ਇੱਕ ਵਾਰ, 6:21 ਮਿੰਟ ਦਾ ਟਾਈਮ ਹੋ ਗਿਆ, 6:21 ਮਿੰਟ ਦਾ ਟਾਈਮ ਹੋ ਗਿਆ। ਆਹ ਤੁਸੀਂ ਦੇਖ ਸਕਦੇ ਜੀ ਹੁਣ।